ਇਸ ਵੇਲੇ ਲੋਕ ਸਭਾ khadoorsahib ਦੇ ਅ, ਵਿੱਚ ਜਿਹੜੇ ਕੈਂਡੀਡੇਟ ਖੜੇ ਸੀ, ਉਹਨਾਂ ਨੂੰ ਜਨਤਾ ਨੇ ਕੀ ਫੈਸਲਾ ਦਿੱਤਾ, ਉਹ ਸਭ ਸਾਫ਼ ਹੋ ਚੁੱਕਾ ਹੈ। amritpalsingh ਜਿਹੜੇ ਆਜ਼ਾਦ ਉਮੀਦਵਾਰ ਖੜੇ ਹੋਏ ਸੀ, ਹਾਲਾਂਕਿ ਉਹਨਾਂ ਦੇ ਉੱਪਰ ਕਈ ਰਵਾਇਤੀ ਪਾਰਟੀਆਂ ਦੇ ਜਿਹੜੇ ਉਮੀਦਵਾਰ ਸੀ, ਉਹਨਾਂ ਨੇ ਕਈ ਗੱਲਾਂ ਆਖੀਆਂ ਸੀ, ਅ, ਕਈ ਅ, ਜਿਹੜੇ ਨੇ ਅ, ਗੱਲਾਂ ਕੀਤੀਆਂ ਗਈਆਂ ਸੀ, ਅ, ਲੇਕਿਨ ਲੋਕਾਂ ਨੇ ਕੀ ਜਵਾਬ ਦਿੱਤਾ ਹੈ, ਉਹ ਰਿਜ਼ਲਟ ਆ ਚੁੱਕਾ ਹੈ। ਸਾਡੇ ਨਾਲ ਉਹਨਾਂ ਦੇ ਪਿਤਾ ਜੀ ਤਰਸੇਮ ਸਿੰਘ ਮੌਜੂਦ ਨੇ। ਅ, ਸਤਿ ਸ਼੍ਰੀ ਅਕਾਲ ਜੀ, punjab tak ਤੇ ਤੁਹਾਡਾ ਸਵਾਗਤ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੋਕਾਂ ਨੇ ਅੱਜ ਆਪਣਾ ਫੈਸਲਾ ਦਿੱਤਾ ਹੈ, ਕਿਸ ਤਰ੍ਹਾਂ ਲੱਗ ਰਿਹਾ?
ਇਹ ਜੀ ਲੋਕਾਂ ਨੇ ਤੇ ਉਹਨਾਂ ਨਾਲ ਹਮੇਸ਼ਾ ਹੀ ਬਹੁਤ ਪਿਆਰ ਕਰਦੇ ਸੀ। ਸਰਕਾਰ ਦੀ ਦਹਿਸ਼ਤ ਔਰ ਪੰਜਾਬ ਨੂੰ ਬਦਨਾਮ ਕਰਨ ਵਾਸਤੇ ਇਹਨਾਂ ਨੇ ਬੜਾ ਅਡੰਬਰ ਰਚਿਆ ਸੀ। ਲੋਕਾਂ ਨੇ ਉਹਨਾਂ ਦਾ ਜਵਾਬ ਇਹ ਆ ਆਪਣੀ ਵੋਟ ਪਾ ਕੇ ਦੇ ਦਿੱਤਾ। ਤੇ ਲੋਕਾਂ ਨੇ ਜਿਹੜਾ ਇਹ ਮਹੀਨਾ ਸੀ ਵਿਚਰੇ ਲੋਕਾਂ 'ਚ, ਉਹਨਾਂ ਉਦੋਂ ਹੀ ਲੱਗਦਾ ਸੀ ਕਿ ਬਹੁਤ ਸੰਗਤਾਂ 'ਚ ਬੱਚਿਆਂ ਤੋਂ ਲੈ ਕੇ ਬਜ਼ੁਰਗ, ਬੀਬੀਆਂ, ਸਾਰੇ ਹੀ ਪੰਜਾਬ ਦੇ ਸਾਰੇ ਭਾਈਚਾਰਿਆਂ ਨੇ ਇਹ 'ਚ ਸਾਰਿਆਂ ਨੇ ਹਿੱਸਾ ਪਾਇਆ। ਅਸੀਂ ਸਾਰਿਆਂ ਦਾ ਹੀ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ।
ਅ, ਚਰਚਾ ਸੀ, ਕਈ ਰਾਜਨੀਤਿਕ ਉਮੀਦਵਾਰ ਵੀ ਕਈ ਗੱਲਾਂ ਕਰਦੇ ਨਜ਼ਰ ਆਏ ਸੀ, ਅ, ਜਿਸ ਤਰ੍ਹਾਂ ਕਿ ਵਿਰਸਾ ਸਿੰਘ ਵਲਟੋਹਾ ਵੀ ਕਹਿੰਦੇ ਹੋਏ ਸੀ ਕਿ ਅ, ਜਿਸ ਦਿਨ ਇਲੈਕਸ਼ਨ ਸੀ, ਜਿਸ ਦਿਨ ਵੋਟ ਹੋ ਰਹੀ ਸੀ, ਉਹ ਕਹਿੰਦੇ ਸੀ ਅੰਮ੍ਰਿਤਪਾਲ ਦੇ ਬੂਥ ਨਹੀਂ ਲੱਗਦੇ, ਠੋਸ ਹੈ।
ਨਹੀਂ, ਇਹ ਜੀ ਉਹ ਤਾਂ ਬਹੁਤ ਕੁਛ ਕਹਿੰਦੇ ਸੀ। ਉਹਨਾਂ ਪੰਜਾਬ ਨੂੰ ਬਹੁਤ ਅੱਗ ਲਾਉਣ ਦੀ ਵੀ ਕੋਸ਼ਿਸ਼, ਆਪਸੀ ਭਾਈਚਾਰੇ 'ਚ ਵੰਡੀਆਂ ਪਾਉਣ ਦੀ ਬੜੀ ਕੋਸ਼ਿਸ਼ ਕੀਤੀ, ਪਰ ਪੰਜਾਬ ਦੇ ਲੋਕ ਜਾਂ ਸਾਰੇ ਬਹੁਤ ਮੈਂ ਉਹਨਾਂ ਨੌਜਵਾਨੀ ਨੇ ਵੀ ਬੜਾ ਸੰਭਲ ਕੇ ਜਿੱਦਾਂ ਦੇ ਨੇ ਬੜੇ ਉਕਸਾਉਣ ਦੀ, ਬੜੇ ਭੜਕਾਉਣ ਦੀ ਲੋਕਾਂ ਨੂੰ ਕੋਸ਼ਿਸ਼ ਕੀਤੀ। ਲੋਕਾਂ ਨੇ ਸ ਇਹਨਾਂ ਸਾਰਿਆਂ ਨੂੰ ਨਕਾਰ ਦਿੱਤਾ। ਹੁਣ ਇਹਨਾਂ ਨੂੰ ਜਿਹੜਾ ਪੰਥਕ ਹੋਣ ਦਾ ਸਰਟੀਫਿਕੇਟ ਚੱਕੀ ਫਿਰਦੇ ਸੀ, ਅਸੀਂ ਬੜੇ ਪੰਥਕ ਆ, ਉਹ ਵੀ ਇਹਨਾਂ ਦੇ ਸ਼ੱਕ ਨਿਕਲ ਗਿਆ ਕਿ ਲੋਕ ਇਹ ਚੀਜ਼ ਹੈ ਕਿ ਝੂਠ, ਬੇਈਮਾਨੀ, ਧੋਖੇ ਨਾਲ ਕਿੰਨਾ ਕੁ ਚਿਰ ਤੁਸੀਂ ਰਾਜ ਕਰ ਲਓਗੇ। ਇਹ ਚੀਜ਼ ਹੈ ਕਿ ਲੋਕਾਂ ਦੇ ਦਿਲਾਂ 'ਚ ਜਾਂ ਲੋਕਾਂ ਦੇ ਮਤਲਬ ਲੋਕਾਂ ਦੇ ਕੋਈ ਮਸਲੇ ਜਾਂ ਲੋਕਾਂ ਦੇ ਤੁਸੀਂ ਨੇੜੇ ਜਾਓਗੇ, ਲੋਕਾਂ 'ਚ ਵਿਚਰੋਗੇ, ਤਾਂ ਹੀ ਤੁਸੀਂ ਲੋਕਾਂ ਦੇ ਲੀਡਰ ਰਹਿ ਸਕਦੇ ਜੋ। ਇਹ ਨਹੀਂ ਕਿ ਵੋਟਾਂ ਲੜੀਆਂ ਅਤੇ ਮੁੜ ਕੇ ਪੰਜ ਸਾਲ ਲੱਭੋ ਹੀ ਨਾ ਅਤੇ ਆਪਣੀਆਂ ਰੋਟੀਆਂ ਸੇਕੀ ਜਾਓ, ਆਪਣੀਆਂ ਜਾਇਦਾਦਾਂ ਵਧਾਈ ਜਾਓ। ਇਹ ਇਸ ਇਹ ਸਮਾਂ ਹੁਣ ਬੀਤ ਚੁੱਕਾ।
ਅ, ਲ- ਜਦੋਂ ਨੋਮੀਨੇਸ਼ਨ ਫਾਈਲ ਕਰਨੀ ਸੀ, ਉਦੋਂ ਲੱਗਦਾ ਸੀ ਕਿ ਇਸ ਤਰ੍ਹਾਂ ਦਾ ਰਿਜ਼ਲਟ ਆਏਗਾ?
ਨਹੀਂ ਜੀ, ਜਦੋਂ ਤੋਂ ਵੀ ਅਸੀਂ ਸ਼ੁਰੂਆਤ ਕੀਤੀ ਨੋਮੀਨੇਸ਼ਨ ਤੋਂ ਪਹਿਲਾਂ ਜਿਸ ਦਿਨ ਤੋਂ ਆਏ, ਉਦੋਂ ਤੋਂ ਹੀ ਸੰਗਤਾਂ ਦਾ ਬਹੁਤ ਵੱਡਾ ਹੰਗਾਰਾ ਸੀ। ਇਸ ਕਰਕੇ ਲੱਗਦਾ ਸੀ ਕਿ ਲੋਕ ਮਨ ਬਣਾ ਚੁੱਕੇ ਆ ਅਤੇ ਲੋਕਾਂ ਨੇ ਚਲੋ ਠੀਕ ਹੈ ਕਿ ਜਿੰਨੀ ਕੁ ਸਾਡੀ ਉਮੀਦ ਤੋਂ ਵੀ ਵੱਧ ਉਹਨਾਂ ਨੇ ਹੰਗਾਰਾ ਭਰਿਆ ਅਤੇ ਬਹੁਤ ਉਹਨਾਂ ਦਾ ਧੰਨਵਾਦ।
ਅ, ਰਵਾਇਤੀ ਪਾਰਟੀਆਂ ਦੇ ਉਮੀਦਵਾਰ ਅ, ਮੈਦਾਨ 'ਚ ਸੀ, ਚੁਣੌਤੀ ਵੱਡੀ ਲੱਗਦੀ ਸੀ, ਅ, ਜਿਸ ਤਰ੍ਹਾਂ ਕਿ ਸਾਰੇ ਕਈ ਸ- ਅ, ਪੁਰਾਣੇ ਜਿਹੜੇ ਨੇ ਰਾਜਨੀਤਿਕ ਹੈਗੇ ਨੇ, ਰਾਜਨੀਤੀ ਨਾਲ ਸੰਬੰਧਿਤ ਲੱਗਦੇ ਨੇ, ਲੇਕਿਨ amritpalsingh ਉਹਨਾਂ ਦਾ ਕੋਈ ਬੈਕਗ੍ਰਾਉਂਡ ਨਹੀਂ ਰਾਜਨੀਤੀ ਦਾ, ਤੇ ਕੀ ਕਾਰਨ ਲੱਗਦਾ ਕਿ ਉਹਨਾਂ ਨੂੰ ਜਨਤਾ ਨੇ ਇਹੋ ਜਿਹਾ ਫਤਵਾ ਦਿੱਤਾ?
ਨਹੀਂ, ਇਹ ਚੀਜ਼ ਹੈ ਕਿ ਜੋ ਉਹਨਾਂ ਨਾਲ ਇਹਨਾਂ ਨੇ ਸਰਕਾਰਾਂ ਨੇ ਜਾਂ ਰਵਾਇਤੀ ਪਾਰਟੀਆਂ ਨੇ ਮਿਲ ਜੁਲ ਕੇ ਉਹਨਾਂ ਨਾਲ ਧੱਕਾ ਕੀਤਾ ਸੀ ਅਤੇ ਲੋਕਾਂ ਦੇ ਮਨ 'ਚ ਉਹਨਾਂ ਵਾਸਤੇ ਪਿਆਰ, ਸਤਿਕਾਰ ਜਾਂ ਉਹਨਾਂ ਵਾਸਤੇ ਦਰਦ ਸੀਗਾ ਕਿ ਉਹਨਾਂ ਨਾਲ ਧੱਕਾ ਹੋਇਆ। ਇਸ ਕਰਕੇ ਕੁਛ ਤਾਂ ਇਹ ਕਾਰਨ ਸੀ। ਉਹ ਜਦੋਂ ਸਾਰੇ ਲੋਕ ਉੱਠ ਖੜ੍ਹਦੇ ਆ ਤਾਂ ਉਦੋਂ ਪਾਰਟੀਆਂ ਪੂਟੀਆਂ, ਉਦੋਂ ਲੋਕੀ ਜਦੋਂ ਸਾਰੇ ਆਪ ਮੋਰਚਾ ਸੰਭਾਲ ਲੈਂਦੇ ਆ ਅਤੇ ਮੇਰਾ ਖਿਆਲ ਹੈ ਕਿ ਉਦੋਂ ਕੋਈ ਵੀ ਲੜਾਈ ਵੱਡੀ ਨਹੀਂ ਹੁੰਦੀ, ਜਦੋਂ ਸਾਰੇ ਲੋਕ ਆ ਕੇ ਉਹਦੇ 'ਚ ਸਹਿਯੋਗ ਕਰਦੇ ਆ। ਇਹਦੇ 'ਚ ਵੀ ਸਾਰੇ ਭਾਈਚਾਰਿਆਂ ਨੇ, ਬੀਬੀਆਂ, ਬੱਚਿਆਂ, ਬਜ਼ੁਰਗਾਂ ਨੇ, ਨੌਜਵਾਨਾਂ ਨੇ, ਨੌਜਵਾਨਾਂ ਦੀ ਬਹੁਤ ਵੱਡੀ ਭੂਮਿਕਾ ਸੀ ਇਹਦੇ 'ਚ ਅਤੇ ਬਾਕੀ ਸਾਰਿਆਂ ਨੇ ਆਪਣੇ ਵਿੱਤ ਤੋਂ ਵੱਧ ਜਾ ਕੇ ਕੋਸ਼ਿਸ਼ ਕੀਤੀ ਤੇ ਇਹ ਸਾਰੀ ਜਿੱਤ ਉਹਨਾਂ ਲੋਕਾਂ ਦੀ ਹੈ ਜੀ।
ਨੋਮੀਨੇਸ਼ਨ ਫਾਈਲ ਹੋਣ ਤੋਂ ਬਾਅਦ ਜੇਲ੍ਹ 'ਚ ਕੋਈ ਉਹਨਾਂ ਨਾਲ ਗੱਲਬਾਤ ਜਾਂ ਕੋਈ ਜਦੋਂ ਮਿਲਣ ਗਿਆ ਸੀ, ਕੀ ਗੱਲਾਂ ਹੋਈਆਂ ਸੀ?
ਨਹੀਂ, ਨੋਮੀਨੇਸ਼ਨ ਦੇ ਜਿਹੜੇ ਫਾਰਮ ਸਾਈਨ ਕਰਨ ਵਾਸਤੇ ਉਹਨਾਂ ਚਾਚਾ ਜੀ ਗਏ ਸੀ, ਉਹ ਦਿਨ ਵੀ ਉਹ ਜ਼ਿਆਦਾ ਜਲਦੀ ਜਲਦੀ ਸੀ, ਕੋਈ ਜ਼ਿਆਦਾ ਗੱਲ ਨਹੀਂ ਹੋ ਪਾਈ।
ਉਸ ਤੋਂ ਬਾਅਦ
ਉਹਨਾਂ ਨੇ ਖਾਲੀ ਸਾਈਨ ਸੂਨ ਜੋ ਪੇਪਰ ਉਹਨਾਂ ਦੇ ਸਾਈਨ ਹੋਣੇ ਸੀ ਉਹਨਾਂ ਨੇ ਉਹ ਕੀਤੇ ਤੇ ਚਲੋ ਉਦੋਂ ਬਾਅਦ 'ਚ ਤਾਂ ਕੋਈ ਸਾਡਾ ਮੁਲਾਕਾਤ ਨਹੀਂ ਹੋਈ। ਹੁਣ ਅਸੀਂ ਉਹਨਾਂ ਨੂੰ ਮਿਲਾਂਗੇ ਤੇ ਚਲੋ ਜੀ ਠੀਕ ਹੈ। ਉਹ ਵੈਸੇ ਉਹਨਾਂ ਦੇ ਘਰ ਦੇ ਮਿਲਦੇ ਹਰ ਹਫ਼ਤੇ ਉਹਨਾਂ ਨੂੰ, ਉਹਨਾਂ ਦੀ ਰਾਜੀ ਖੁਸ਼ੀ ਚੜ੍ਹਦੀ ਕਲਾ ਦੱਸਦੇ ਵੀ ਠੀਕ ਹੈ, ਕੋਈ ਗੱਲ
ਕਦੀ ਕਦੀ ਸੋਚਿਆ ਸੀ ਕਿ ਰਾਜਨੀਤੀ 'ਚ ਕਦਮ ਰੱਖਣਾ ਪਵੇਗਾ?
ਨਹੀਂ। ਨਹੀਂ, ਕਦੀ ਨਹੀਂ ਸੋਚਿਆ ਸੀ ਜੀ। ਇਹ ਗੁਰੂ ਸਾਹਿਬ ਦੀ ਕੋਈ ਕਲਾ ਹੀ ਵਰਤੀ ਹੈ ਜੀ। ਇਹ ਅਸੀਂ ਤੇ ਕਦੀ ਸੋਚਿਆ ਨਹੀਂ ਸੀ, ਨਾ ਅਸੀਂ ਇਹ ਇਸ ਲਾਈਨ 'ਚ ਆਉਣਾ ਹੀ ਚਾਹ ਰਹੇ ਸੀ। ਇਹ ਗੁਰੂ ਸਾਹਿਬ ਨੇ ਆਪ ਹੀ ਸਾਰਾ ਕੁਛ ਉਹਨਾਂ ਨੇ ਆਪ ਹੀ ਕੀਤਾ, ਉਹਨਾਂ ਨੇ ਆਪ ਹੀ ਸੰਗਤਾਂ ਨੂੰ ਪ੍ਰੇਰ ਕੇ ਜਿੱਤ ਵੀ ਇਹ ਮੈਂ ਸੋਚਦਾ ਕਿ ਉਹਨਾਂ ਦੀ ਬਖਸ਼ਿਸ਼ ਹੀ ਹੈ ਜੀ।
ਨਸ਼ੇ ਦਾ ਮੁੱਦਾ ਬੜਾ ਪੰਜਾਬ 'ਚ ਰਿਹਾ ਹਮੇਸ਼ਾ, ਜਿਹੜੇ ਖਾਸ ਕਰਕੇ ਜਿਹੜੇ ਸਰਹੱਦੀ ਜ਼ਿਲ੍ਹੇ ਨੇ ਉਹ ਬਹੁਤ ਅਫੈਕਟਡ ਰਹੇ ਨੇ ਇਸ ਗੱਲ ਨਾਲ। ਤੁਹਾਨੂੰ ਲੱਗਦਾ ਜਿੱਦਾਂ ਰਵਾਇਤੀ ਪਾਰਟੀਆਂ ਜਾਂ ਸਾਰੀ ਪਾਰਟੀਆਂ ਦਾਅਵੇ ਕਰਦੀਆਂ ਸੀ ਨਸ਼ੇ ਨੂੰ ਖਤਮ ਕਰਨ ਦੇ, ਕਿ ਉਹ ਫਰਕ ਪਿਆ ਸੀ, ਜਾਂ ਹੁਣ ਜਿਸ ਤਰ੍ਹਾਂ ਆਪਾਂ ਇੱਕ ਮਿਸ਼ਨ ਲੈ ਕੇ ਚੱਲੇ ਹਾਂ ਨਸ਼ਿਆਂ ਨੂੰ ਲੈ ਕੇ, ਕਿ ਅੱਗੋਂ ਫਰਕ ਪਏ?
ਨਹੀਂ, ਇਹ ਜੀ ਇਹ ਨਸ਼ੇ ਦੇ ਨਾਂ 'ਤੇ ਧੰਦਾ ਕਰਦੇ ਨੇ, ਖੁਦ ਨਸ਼ਾ ਵਿਕਾਉਣ ਵਾਲਿਆਂ ਨਾਲ ਗੱਠਜੋੜ ਸੀ ਇਹਨਾਂ ਦੇ। ਇਹ ਸਾਰੀਆਂ ਪਾਰਟੀਆਂ ਦੇ ਰਾਜ 'ਚ ਨਸ਼ਾ ਵੱਧਦਾ ਹੀ ਗਿਆ, ਘਟਿਆ ਤੇ ਕਿਸੇ 'ਚ ਵੀ ਨਹੀਂ ਗਿਆ। ਇਸ ਕਰਕੇ ਮੈਨੂੰ ਲੱਗਦਾ ਕਿ ਨਸ਼ੇ ਨੂੰ ਤੇ ਇਹ ਕੋਈ ਵੱਡੀ ਲੋਕ ਲਹਿਰ ਹੀ ਜਿਹੜੀ ਹੈ ਇਹਨਾਂ ਨੂੰ ਠੱਲ ਪਾ ਸਕਦੀ ਹੈ। ਸਾਰੇ ਲੋਕ ਉੱਠਾਂਗੇ ਤਾਂ ਹੀ ਇਹ ਬੜਾ ਵੱਡਾ ਇੱਕ ਮੁੱਦਾ ਵਾ ਤੇ ਇਹਦੇ 'ਚ ਇਹ ਤੋਂ ਸਭ ਤੋਂ ਵੱਡਾ ਖਤਰਾ ਪੰਜਾਬ ਨੂੰ ਇਸੇ ਤੋਂ ਹੀ ਹੈ, ਨਸ਼ੇ ਤੋਂ ਹੀ ਹੈ। ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ ਇਹ ਜਾਤ ਪਾਤ ਧਰਮ ਮਜ਼ਹਬ ਤੋਂ ਉੱਪਰ ਉੱਠ ਕੇ ਸਾਰੇ ਜਾਣੇ ਆਪਾਂ ਹਮਲਾ ਮਾਰੀਏ, ਸਾਰੇ ਇਕੱਠੇ ਹੋ ਕੇ ਲੜੀਏ ਤੇ ਫਿਰ ਹੀ ਮੇਰਾ ਖਿਆਲ ਹੈ ਇਹ ਇਹਨਾਂ ਰਵਾਇਤੀ ਪਾਰਟੀਆਂ ਤੋਂ ਤਾਂ ਉਮੀਦ ਛੱਡ ਦੇਣੀ ਚਾਹੀਦੀ।
ਕੋਈ ਕੋਈ ਨੀਤੀ ਬਣਾਈ ਗਈ ਹੈ ਨਸ਼ਿਆਂ ਨੂੰ, ਜਿਸ ਤਰ੍ਹਾਂ ਕਿ ਆਪਾਂ ਕਿਹਾ ਸੀ ਕਿ ਨਸ਼ੇ ਜਦੋਂ ਐਮਪੀ ਬਣਦੇ ਨੇ ਉਸ ਤੋਂ ਬਾਅਦ ਨਸ਼ਿਆਂ ਦੇ ਉੱਪਰ ਕੀਤੀ ਜਾਏ?
ਨਹੀਂ, ਹੁਣ ਅਸੀਂ ਪਹਿਲਾਂ ਤਾਂ ਸਾਡਾ ਮਕਸਦ ਸੀਗਾ ਕਿ ਇਹ ਲੋਕਾਂ ਕੋਲ ਉਹਨਾਂ ਇਹ ਚੀਜ਼ ਲੈ ਕੇ ਗਏ ਕਿ ਤੁਸੀਂ ਸਹਿਯੋਗ ਕਰੋ, ਲੋਕਾਂ ਨੇ ਬਹੁਤ ਸਹਿਯੋਗ ਦਿੱਤਾ। ਹੁਣ ਉਦੋਂ ਬਾਅਦ 'ਚ ਆਪਾਂ ਹੁਣ ਜਿੱਤਣ ਤੋਂ ਬਾਅਦ 'ਚ ਕੋਈ ਸਿਰਦ ਲੋਕਾਂ ਨਾਲ ਬੈਠ ਕੇ ਕੋਈ ਅੱਗੇ ਦੀ ਪਲਾਨਿੰਗ ਜਾਂ ਉਹਨਾਂ ਦੀ ਕੋਈ ਸਲਾਹ ਲੈ ਕੇ ਕਿ ਆਪਾਂ ਕੀ ਕਰਨਾ ਚਾਹੀਦਾ, ਕੀ ਕਰਨਾ। ਮੇਨ ਮੁੱਦਾ ਤਾਂ ਉਹ ਆ ਕੇ ਤੇ ਉਹ ਜਿੰਨਾ ਚਿਰ ਉਹ ਨਹੀਂ ਆਉਂਦੇ ਉਹਨਾਂ ਚਿਰ ਤੇ ਮੇਰੇ ਖਿਆਲ ਥੋੜ੍ਹਾ ਸੰਭਵ ਨਹੀਂ ਗਾ, ਪਰ ਫਿਰ ਵੀ ਜਿੰਨੀ ਸਾਡੇ ਕੋਲ ਕੋਸ਼ਿਸ਼ ਹੋ ਸਕੂਗੀ ਅਸੀਂ ਕਰਨ ਦੀ ਕੋਸ਼ਿਸ਼ ਕਰਾਂਗੇ।
ਕਈ ਜਿਹੜੇ ਸਰਕਾਰੀ ਮੁਲਾਜ਼ਮ ਵੀ ਚਾਹੁੰਦੇ ਸੀ ਮਗਰ ਆਉਣਾ ਤੁਹਾਡੇ, ਲੇਕਿਨ ਸ਼ਾਇਦ ਨੌਕਰੀ ਕਰਕੇ ਉਹ ਅੱਗੇ ਸਾਹਮਣੇ ਨਹੀਂ ਆ ਪਾਏ ਸੀ। ਲੱਗਦਾ ਹੈ ਕਿ ਇਹ ਸਾਰਾ, ਕਿਉਂਕਿ ਇੱਕ ਚਰਚਾ ਇਹ ਵੀ ਰਹੀ ਹੈ, ਕਈ ਰਾਜਨੀਤਿਕ ਪਾਰਟੀਆਂ ਇਹ ਕਹਿੰਦੀ ਰਹੀ ਕਿ ਸਿਰਫ ਨੌਜਵਾਨ ਪੀੜ੍ਹੀ ਕੁਛ ਅੱਗੇ ਹੈ, ਬਾਕੀ ਕੁਛ ਇਸ ਤਰ੍ਹਾਂ ਦੇ ਨਹੀਂ ਕਰਦੇ।
ਨਹੀਂ ਨਹੀਂ, ਇਹਦੇ ਇਹਦੇ 'ਚ ਹਰੇਕ ਬੰਦੇ ਨੇ ਸਹਿਯੋਗ ਦਿੱਤਾ, ਉਹ ਚਾਹੇ ਪੁਲਿਸ ਕਰਮਚਾਰੀ ਸੀ, ਚਾਹੇ ਉਹ ਸਿਵਲ ਦੇ ਅਧਿਕਾਰੀ ਸੀ, ਦੂਜੇ ਸੀ, ਬਾਕੀ ਕਿਸੇ ਜਾਤ ਮਜ਼ਹਬ ਸਾਰਿਆਂ ਨੇ ਜਿੰਨਾ ਕੁ ਕਿਸ ਕੋ ਹੋ ਸਕਿਆ, ਕਿਸੇ ਨੇ ਕੋਈ ਵੱਧ ਕੀਤਾ, ਕਿਸੇ ਨੇ ਘੱਟ ਕੀਤਾ, ਲੇਕਿਨ ਯੋਗਦਾਨ ਸਾਰਿਆਂ ਨੇ ਬਹੁਤ ਪਾਇਆ, ਸਾਰੇ ਭਾਈਚਾਰਿਆਂ ਨੇ ਪਾਇਆ। ਇਹ ਚੀਜ਼ਾਂ ਕਿ ਹਿੰਦੂ ਭਾਈਚਾਰੇ ਨੂੰ ਵੀ ਬੜਾ ਇਹਨਾਂ ਨੇ ਡਰਾਉਣ ਦੀ ਧਮਕਾਉਣ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਨੇ ਵੀ ਸਾਡਾ ਬਹੁਤ ਸਹਿਯੋਗ ਦਿੱਤਾ ਸੀ, ਉਹਨਾਂ ਦੇ ਵੀ ਧੰਨਵਾਦੀ।
ਇੱਕ ਇੱਕ ਜਿਹੜੀ ਇਹ ਚਰਚਾ ਬੜੀ ਰਹੀ ਹੈ, ਜਿਹਦਾ ਜਿਸ ਤਰ੍ਹਾਂ ਤੁਹਾਡੇ ਕਈ ਬੈਨਰ ਜਿਹੜੇ ਲੱਗੇ ਸੀ ਤੇ ਇੱਕ ਸੋਸ਼ਲ ਮੀਡੀਆ ਤੇ ਵੀ ਇੱਕ ਬੈਨਰ ਟ੍ਰੈਂਡ ਕਰਦਾ ਪਿਆ ਸੀ, ਜਿਹਦੇ 'ਚ ਕਿਹਾ ਜਾ ਰਿਹਾ ਸੀ ਕਿ ਮੈਨੀਫੈਸਟੋ ਕਿਹਾ ਜਾ ਰਿਹਾ ਸੀ ਕਿ amritpalsingh ਦਾ ਮੈਨੀਫੈਸਟੋ ਹੈ ਕਿ ਇਸ ਹਲਕੇ 'ਚ ਜਿਹੜੇ ਸਲੂਨ ਜਿਹੜੇ ਨੇ ਉਹ ਬੰਦ ਹੋ ਜਾਣਗੇ ਜਾਂ ਇਸ ਤਰ੍ਹਾਂ ਦੀ ਹੋਰ ਜਿਹੜੀ ਚੀਜ਼ਾਂ ਸੀ ਉਹ ਕਹੀਆਂ ਗਈਆਂ ਸੀ।
ਉਹ ਜੀ ਇਹ ਸਾਰਾ ਕੁਛ ਵਿਰਸਾ ਸਿੰਘ ਵਲਟੋਹਾ ਔਰ ਦੂਜੀਆਂ ਪਾਰਟੀਆਂ ਨੇ ਮੈਨੀਪੂਲੇਟ ਕੀਤਾ। ਸਾਡਾ ਮੈਨੀਫੈਸਟੋ ਦੀ ਕਾਪੀ ਕਰਕੇ ਉਹਦਾ ਨਕਲੀ ਮੈਨੀਫੈਸਟੋ ਬਣਾ ਕੇ ਲੋਕਾਂ 'ਚ ਭੰਬਲ ਭੂਸਾ ਪੈਦਾ ਕਰਨ ਦੀ ਬਥੇਰੀ ਕੋਸ਼ਿਸ਼ ਕੀਤੀ, ਪਰ ਲੋਕ ਸਾਰਾ ਕੁਝ ਸਮਝਦੇ। ਲੋਕ ਹੁਣ ਉੱਦਾਂ ਦੇ ਨਹੀਂ ਰਹੇ, ਹੁਣ ਲੋਕਾਂ ਨੂੰ ਪਲ ਪਲ ਦੀ, ਮਿੰਟ ਸਕਿੰਟ ਸਕਿੰਟ ਦੀ ਜਾਣਕਾਰੀ। ਇਸ ਕਰਕੇ ਮੇਰਾ ਖਿਆਲ ਹੈ ਕਿ ਹੁਣ ਇਹਨਾਂ ਨੂੰ ਵੀ ਸੋਚਣਾ ਚਾਹੀਦਾ ਕਿ ਅਸੀਂ ਲੋਕਾਂ ਤੋਂ ਕੁਝ ਕਰਾਂਗੇ ਤਾਂ ਤਾਂ ਹੀ ਅਸੀਂ ਜਿੰਦੇ ਰਹਿ ਸਕਦੇ, ਨਹੀਂ ਤੇ ਪਹਿਲੀ ਗੱਲ ਤਾਂ ਹੁਣ ਇਹ ਤੇ ਬੋਰੀ ਬਿਸਤਰਾ ਬੰਨ੍ਹ ਕੇ ਆਪਣੇ ਘਰਾਂ ਨੂੰ ਜਾਣ, ਹੁਣ ਇਹਨਾਂ ਦੇ ਵੱਸ ਦੀ ਗੱਲ ਨਹੀਂ ਗੀ। ਤੇ ਇਸ ਕਰਕੇ ਲੋਕਾਂ ਨੇ ਹੁਣ ਇਹਨਾਂ ਨੂੰ ਦੇ ਦਿੱਤਾ ਸਰਟੀਫਿਕੇਟ ਜਿਹੜਾ ਇਹ ਚਾਹੁੰਦੇ ਸੀ। ਇਹ ਹੈਂ।
ਤੇ ਮੇਰਾ ਇੱਕ ਆਖਰੀ ਸਵਾਲ ਕਿ ਤੁਸੀਂ, ਤੁਹਾਡਾ ਪੂਰਾ ਪਰਿਵਾਰ ਜਿਹੜਾ ਚੋਣ ਪ੍ਰਚਾਰ 'ਚ ਲੱਗਾ ਸੀ, ਹਲਕਾ ਬਹੁਤ ਵੱਡਾ ਸੀ, ਤੁਹਾਨੂੰ ਲੱਗਦਾ ਹੈ ਕਿ ਜਿਹੜੇ ਹੋਰ ਤੁਹਾਡੀ ਟੀਮ ਸੀ ਜਾਂ ਜਿੰਨੇ ਤੁਹਾਡੇ ਸਹਿਯੋਗੀ ਸੀ, ਜਿਨ੍ਹਾਂ ਨੇ ਅਲੱਗ-ਅਲੱਗ ਜਗ੍ਹਾ ਇੱਕ ਟੀਮਾਂ ਬਣਾ ਕੇ ਪ੍ਰਚਾਰ ਕੀਤਾ, ਉਹਦਾ ਵੀ ਕਿਤੇ ਇੱਥੇ ਯੋਗਦਾਨ ਸੀ?
ਨਹੀਂ, ਸਾਰੇ ਮੇਰੇ ਖਿਆਲ ਪੰਜਾਬ ਕੀ ਪੂਰੇ ਸੰਸਾਰ 'ਚ ਵਸਦੇ ਲੋਕਾਂ ਦਾ ਜੋ ਸ- ਅਹ ਯੋਗਦਾਨ ਸੀ। ਉਹ ਕੋਈ ਬਾਹਰਾਂ ਤੋਂ ਆਪਣੇ ਪਰਿਵਾਰਾਂ ਨੂੰ ਫੋਨ ਕਰਕੇ, ਜੇ ਇਹ ਪੰਜਾਬ 'ਚੋਂ ਕਿ ਯੂਪੀ 'ਚੋਂ ਕਿ ਰਾਜਸਥਾਨ ਤੋਂ ਕਿ ਦਿੱਲੀ ਤੋਂ ਆ ਕੇ ਲੋਕ ਸਾਡੇ ਨਾਲ ਸਹਿਯੋਗ ਕਰਦੇ ਰਹੇ, ਸਾਡੇ ਕੰਪੇਨ 'ਚ ਹਿੱਸਾ ਲੈਂਦੇ ਰਹੇ, ਸਾਨੂੰ ਜੇ ਵੀ ਜਿਸ ਤਰ੍ਹਾਂ ਦੀ ਹੈਲਪ ਸੀ ਚਾਹੀਦੀ ਸੀ ਉਹ ਕਰਦੇ ਰਹੇ। ਇਸ ਕਰਕੇ ਅਸੀਂ ਸਾਰਿਆਂ ਦਾ ਹੀ ਮਤਲਬ ਧੰਨਵਾਦ ਜਿੰਨਾ ਵੀ ਕਰੀਏ, ਇਹ ਸ- ਸਾਡੇ ਇਕੱਲਿਆਂ ਦੀ ਨਹੀਂ, ਇਹ ਸਾਰਿਆਂ ਦੀ ਇਹ, ਇਹ ਸਹਿਯੋਗ ਨਾਲ ਹੀ ਇਹ ਮੋਰਚਾ ਫਤਿਹ ਹੋਇਆ ਤੇ ਗੁਰੂ ਸਾਹਿਬ ਦੀ ਬਖਸ਼ਿਸ਼ ਨਾਲ ਹੋਇਆ। ਇਸ ਕਰਕੇ ਇਹ ਤੇ ਸਾਡਾ ਕੋਈ ਵੱਡਾ ਰੋਲ ਨਹੀਂ ਗਾ।
ਸ਼੍ਰੀ ਅਖੰਡ ਪਾਠ ਸਾਹਿਬ ਦੇ ਜਿਹੜੇ ਭੋਗ ਅ, ਪਾਠ ਰਖਵਾਏ ਨੇ ਤੁਸੀਂ।
ਇਹ ਇਹ ਜੀ ਅਸੀਂ ਜਿਹੜਾ ਉੱਨੀ ਸੌ ਚੁਰਾਸੀ ਚ ਅਕਾਲ ਤਖਤ ਤੇ ਅਟੈਕ ਹੋਇਆ ਤੇ ਘੱਲੂਘਾਰਾ ਦਿਵਸ, ਉਹ ਉਹ ਉਹਨੂੰ ਸਮਰਪਿਤ ਅਸੀਂ ਇਹ ਪਾਠ ਰਖਾਇਆ ਤੇ ਪਰਸੋਂ ਨੂੰ ਉਹਦਾ ਭੋਗ।